ਕਰੋਨਾ ਮਹਾਮਾਰੀ ਦੇ ਚੱਲਦਿਆਂ ਜਿੱਥੇ ਨਗਰ ਨਿਗਮ ਵਿਭਾਗ ਵੱਲੋਂ ਸ਼ਹਿਰ ਦੀ ਸਫਾਈ ਤੇ ਸੈਨੇਟਾਈਜ਼ਰ ਕਰਨ ਲਈ ਕੱਚੇ ਮੁਲਾਜ਼ਮ ਭਰਤੀ ਕੀਤੇ ਗਏ ਸਨ, ਉਹਨਾਂ ਨੂੰ ਬਿਨਾਂ ਕਿਸੇ ਨੋਟਿਸ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਜਿਸ ਦੇ ਸਬੰਧ ਵਿੱਚ ਸਫਾਈ ਸੇਵਕ ਯੂਨੀਅਨ ਵੱਲੋਂ ਰਾਜਕੁਮਾਰ ਦੀ ਅਗਵਾਈ ਵਿੱਚ ਨਗਰ ਨਿਗਮ ਦਫ਼ਤਰ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਜਦੋਂ ਪੂਰੇ ਦੇਸ਼ ਵਿੱਚ ਕਰੋਨਾ ਦਾ ਕਹਿਰ ਚੱਲ ਰਿਹਾ ਸੀ, ਆਪਣੇ ਆਪਣਿਆਂ ਦੇ ਨਜ਼ਦੀਕ ਨਹੀਂ ਸਨ ਆਉਂਦੇ, ਉਸ ਸਮੇਂ ਦੌਰਾਨ ਸਫਾਈ ਸੇਵਕ ਤੇ ਸੈਨੇਟਾਈਜ਼ਰ ਕਰਮਚਾਰੀਆਂ ਵੱਲੋਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸ਼ਹਿਰ ਵਾਸੀਆਂ ਦੀ ਸੇਵਾ ਕੀਤੀ, ਪਰ ਹੁਣ ਉਹਨਾਂ ਕਰੋਨਾ ਯੋਧਿਆਂ ਨੂੰ ਬਿਨਾਂ ਦੱਸੇ ਉਹਨਾਂ ਨੂੰ ਨੌਕਰੀਆਂ ਤੋਂ ਬਰਖਾਸਤ ਕੀਤਾ ਗਿਆ ਹੈ। ਨਿਗਮ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਜੇਕਰ ਇਹਨਾਂ ਮੁਲਾਜ਼ਮਾਂ ਨੂੰ ਨੌਕਰੀ ਤੇ ਨਾ ਰੱਖਿਆ ਗਿਆ ਤਾਂ ਸਫਾਈ ਸੇਵਕ ਯੂਨੀਅਨ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠੇਗੀ।
ਅਸੀਂ ਆਪਣਾ ਮੈਮੋਰੰਡਮ ਦੇਣ ਵਾਸਤੇ ਆਏ ਹਾਂ ਜੀ ਕਮਿਸ਼ਨਰ ਸਾਹਿਬ ਨੂੰ। ਜਿਹੜੇ ਆਪਣਾ ਕਰੋਨਾ ਵਾਇਰਸ ਕਰਕੇ ਜਿਹੜੇ ਸਫਾਈ ਸੇਵਕ ਰੱਖੇ ਸੀ ਜੀ, ਉਹਨਾਂ ਨੂੰ ਇਹਨਾਂ ਨੇ ਬਿਨਾਂ ਨੋਟਿਸ ਦਿੱਤੇ ਅੱਜ ਬਾਹਰ ਕੱਢ ਦਿੱਤਾ ਜੀ। ਅਸੀਂ ਮੈਮੋਰੰਡਮ ਦੇਣ ਵਾਸਤੇ ਆਏ ਹਾਂ ਕਮਿਸ਼ਨਰ ਸਾਹਿਬ ਨੂੰ। ਸੰਦੀਪ ਜੀ ਜਿਹੜੇ, ਸੰਦੀਪ ਰਿਸ਼ੀ ਜੀ ਜਿਹੜੇ ਆ ADCP ਸਾਹਿਬ, ਉਹਨਾਂ ਨੂੰ ਅਸੀਂ ਮੈਮੋਰੰਡਮ ਦੇ ਦਿੱਤਾ। 72 ਘੰਟਿਆਂ ਦਾ ਅਸੀਂ ਨੋਟਿਸ ਦਿੱਤਾ ਜੀ। ਅਗਰ ਉਹ ਸਾਡੇ ਮੁਲਾਜ਼ਮਾਂ ਨੂੰ ਵਾਪਸ ਨਹੀਂ ਲੈਂਦੇ ਤਾਂ ਸਾਡੀ ਜਿਹੜੀ ਆ ਯੂਨੀਅਨ, ਸਫਾਈ ਸੇਵਕ ਜਿਹੜੀ ਯੂਨੀਅਨ ਆ, ਇਹ ਕੱਚੇ ਜਿਹੜੇ ਬੰਦੇ ਆ, ਇੱਕ ਤੇ ਉਹਨਾਂ ਨੂੰ ਪੱਕਿਆ ਕਰੇ ਜੀ। ਜਿਹੜੇ ਕਰੋਨਾ ਵਾਇਰਸ ਕਰਕੇ ਮੁਲਾਜ਼ਮ ਰੱਖੇ ਸੀ, ਉਹਨਾਂ ਨੂੰ ਮੁੜ ਦੁਬਾਰਾ ਜਿਹੜਾ ਉੱਥੇ ਆਪਣਾ ਨੌਕਰੀ ਤੇ ਰੱਖਿਆ ਜਾਵੇ। ਇਹ ਇਸ ਵਾਸਤੇ ਅਸੀਂ ਅੱਜ ਆਏ ਹਾਂ ਜੀ। ADCP ਸਾਹਿਬ ਜਿਹੜੇ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਮੰਗ ਜਿਹੜੀ ਆ ਅਸੀਂ ਉੱਤੇ ਅਫਸਰਾਂ ਤੱਕ ਪਹੁੰਚਾ ਦਿੰਦੇ ਹਾਂ ਜੀ।
ਕਰੋਨਾ ਮਹਾਮਾਰੀ ਦੇ ਦੌਰਾਨ ਜੋ ਸਫਾਈ ਸੇਵਕ, ਸੈਨੀਟਾਈਜ਼ਰ ਵਾਲੇ, ਹੋਰ ਵੀ ਦਰਜਾ 4 ਕਰਮਚਾਰੀ ਮੁਲਾਜ਼ਮ ਰੱਖੇ ਸੀ, ਜਿਨ੍ਹਾਂ ਨੂੰ ਕਾਰਪੋਰੇਸ਼ਨ ਨੇ ਕਿਹਾ ਸੀ ਕਿ ਤੁਹਾਨੂੰ ਪੱਕੇ ਰੱਖਾਂਗੇ, ਬਾਅਦ 'ਚ ਪੱਕੇ ਕਰ ਦਾਂਗੇ, ਲੇਕਿਨ ਬਗੈਰ ਕਿਸੇ ਨੋਟਿਸ ਤੋਂ ਇਹਨਾਂ ਨੂੰ ਕੱਢ ਦਿੱਤਾ ਗਿਆ ਹੈ। ਜਿਸ ਤਰ੍ਹਾਂ ਸਾਡੇ ਸਾਥੀ ਨੇ ਦੱਸਿਆ ਵੀ ਲੋਕ ਘਰਾਂ 'ਚ ਸਨ, ਲੇਕਿਨ ਇਹਨਾਂ ਨੇ ਗਲੀਆਂ ਦੇ ਵਿੱਚ, ਬਾਜ਼ਾਰਾਂ 'ਚ ਜਾ ਕੇ, ਲੋਕਾਂ ਦੇ ਘਰਾਂ ਦੇ ਬਾਹਰ ਜਾ ਕੇ ਸਫਾਈ ਕੀਤੀ ਹੈ, ਤਾਂ ਇਹਨਾਂ ਨੂੰ ਬਗੈਰ ਕਿਸੇ ਨੋਟਿਸ ਤੋਂ ਕੱਢ ਦਿੱਤਾ ਗਿਆ ਹੈ। ਜਦਕਿ ਸੰਵਿਧਾਨ ਦੇ ਮੁਤਾਬਕ ਚਾਹੇ ਕਿਸੇ ਪ੍ਰਾਈਵੇਟ ਵੀ ਦੁਕਾਨ ਤੇ ਕੋਈ ਕੰਮ ਕਰਦਾ, ਲੇਬਰ ਦਾ ਬੰਦਾ ਵਾ, ਉਹਨੂੰ ਨੋਟਿਸ ਦੇਣਾ ਪੈਂਦਾ, ਫਿਰ ਉਹਨੂੰ ਕੱਢੀਦਾ। ਇਹ ਤੇ ਕਾਰਪੋਰੇਸ਼ਨ ਦਾ ਸਰਕਾਰੀ ਅਦਾਰਾ ਨਾ, ਬਗੈਰ ਕਿਸੇ ਨੋਟਿਸ ਦਿੱਤੇ ਇਹਨਾਂ ਨੂੰ ਕੱਢ ਦਿੱਤਾ ਗਿਆ ਹੈ। ਅੱਜ ਸਾਡੇ ਸਾਥੀਆਂ ਨੇ, ਸਫਾਈ ਸੇਵਕ ਯੂਨੀਅਨ ਦੇ ਸਾਥੀਆਂ ਨੇ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਨੂੰ 72 ਘੰਟੇ ਦੇ ਅੰਦਰ ਜੇ ਤੁਸੀਂ ਦੁਬਾਰਾ ਨੌਕਰੀ ਤੇ ਨਾ ਰੱਖਿਆ ਤੇ ਅਸੀਂ ਭੁੱਖ ਹੜਤਾਲ ਸ਼ੁਰੂ ਕਰਾਂਗੇ। ਅਸੀਂ ਇਹਨਾਂ ਦੇ ਨਾਲ ਸਮਰਥਨ 'ਚ ਹੈ ਔਰ ਸੰਦੀਪ ਰਿਸ਼ੀ ਜੀ ਜਿਹੜੇ ADC ਸਾਹਿਬ ਹੈ ਕਾਰਪੋਰੇਸ਼ਨ ਦੇ ਅੰਦਰ, ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ ਗੱਲ ਸਰਕਾਰ ਤੱਕ ਪਹੁੰਚਾ ਕੇ ਇਹਨਾਂ ਦੀ ਕੋਸ਼ਿਸ਼ ਕਰਾਂਗੇ ਛੇਤੀ ਪੱਕਾ ਕੀਤਾ ਜਾਵੇ।
ਸੇਵਕ ਯੂਨੀਅਨ ਦਾ ਪ੍ਰੈਜ਼ੀਡੈਂਟ। ਅਸੀਂ 72 ਘੰਟੇ ਦਾ ਕਾਰਪੋਰੇਸ਼ਨ ਨੂੰ ਨੋਟਿਸ ਦਿੱਤਾ ਹੈ ਕਿ 130 ਬੰਦੇ ਸਾਡੇ ਵਾਪਸ ਲਏ ਜਾਣ ਔਰ ਜਿਹੜੇ ਸਫਾਈ ਸੇਵਕ ਨੇ ਇਹਨਾਂ ਨੂੰ ਪੱਕਿਆ ਕੀਤਾ ਜਾਵੇ। ਜੇ ਪੱਕਿਆ ਨਹੀਂ ਤਾਂ ਇਹਨਾਂ ਨੂੰ ਡੀਸੀ ਰੇਟ ਤੇ ਕੀਤਾ ਜਾਵੇ। ਜੇਕਰ 72 ਘੰਟੇ ਦੇ ਅੰਦਰ ਅੰਦਰ ਇਹਨਾਂ ਨੂੰ ਸਾਡਾ ਜਿਹੜਾ 72 ਘੰਟੇ ਨੋਟਿਸ ਦਾ ਜਵਾਬਦਾਰੀ ਨਹੀਂ ਹੁੰਦੀ ਤੇ ਅਸੀਂ ਇੱਥੇ ਮਰਨ ਵਰਤ ਰੱਖਾਂਗੇ ਔਰ ਇਹ ਤਦ ਤੱਕ ਨਹੀਂ ਉਠਾਂਗੇ ਜਦ ਤੱਕ ਸਾਡੀਆਂ ਦੋਨੋਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਣਗੀਆਂ।